ਬੋਲੋ ਬਾਕੀਆਂ ਨੂੰ ਬੋਲੋ ਸਰਟੀਫਿਕੇਟ ਮੈਡਮ ਕਿੱਥੇ ਮੈਡਮ ਬੁਲਾਓ ਜੀ ਜੰਦੀਪ ਸਾਹਿਬ ਜੰਦੀਪ ਸਾਹਿਬ ਸਰਟੀਫਿਕੇਟ ਦਿਖਾ ਦਿਓ ਸਰਦਾਰ ਚਰਨਜੀਤ ਸਿੰਘ ਜਿੰਦਾਬਾਦ ਸਰਦਾਰ ਜੀ ਜਿੰਦਾਬਾਦ ਜੀ ਸੁਨਹਿਰੀ ਸੁੰਦਰ ਪਤਨਸ਼ੀਲ ਹੋਣਗੇ ਜਿਹੜੇ ਆਪ ਬਾਹਰ ਆ ਜਾਓ ਪਿੱਛੇ ਆ ਜਾਓ ਪਿੱਛੇ ਆ ਜਾਓ ਜੀ ਨਿਜਾਲ ਸਰਟੀਫਿਕੇਟ ਦਿਖਾ ਦਿਓ ਇੱਕ ਮਿੰਟ ਹਟ ਮੱਗੇ ਆ ਜਾ ਨਾਲ ਪਾਜੀ ਹੱਥ ਥੱਲੇ ਰੱਖੋ ਮੈਂ ਉਹ ਕਰੀ ਮੈਂ ਉਹ ਦਿਖਾ ਦਿਓ ਥੋੜਾ ਪਾਜੀ ਮੋੜੋ ਪਿੱਛੇ ਹੋ ਜਾ ਤੂੰ ਥੋੜਾ ਦੇ ਵਿੱਚ ਹੋ ਜਾ ਲੈ ਵੀ ਅੱਗੇ ਹੋ ਜਾ ਠੀਕ ਹੈ ਠੀਕ ਹੈ ਸਰਦਾਰ ਚਰਨ ਜੀ ਸਨ ਚੰਨੀ ਤੁਝ ਬਿਨ ਕੌਣ ਕਰੇ ਗਰੀਬ ਨਵਾਜ਼ ਗੁਸਈਆ ਮੇਰਾ ਮਾਥੇ ਛਤਰ ਤਰੇ ਮੇਰਾ ਆਪ ਕੀ ਕਿਰਪਾ ਸੇ ਸਭ ਕਾਮ ਹੋ ਰਹਾ ਹੈ ਕਰਤੇ ਹੋ ਤੁਮ ਕਨਈਆ ਮੇਰਾ ਨਾਮ ਹੋ ਰਹਾ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਲਕਾ ਜਲੰਧਰ ਦੇ ਵਾਸੀਆਂ ਦਾ ਜਿਨ੍ਹਾਂ ਕੋਲ ਮੈਂ ਸੁਦਾਮਾ ਬਣ ਕੇ ਆਇਆ ਸੀ ਉਹਨਾਂ ਨੇ ਮੈਨੂੰ ਕ੍ਰਿਸ਼ਨ ਬਣ ਕੇ ਨਵਾਜਿਆ ਮੈਂ ਧੰਨਵਾਦੀ ਹਾਂ ਸਾਰੀ ਵੋਟਰਾਂ ਦਾ ਤੇ ਖਾਸੌਰਤੇ ਮੈਂ ਧੰਨਵਾਦ ਕਰਦਾ ਆਪਣੇ ਕਾਂਗਰਸ ਪਾਰਟੀ ਦੇ ਸਾਰੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਇਸ ਮਹਿਮ ਨੂੰ ਚਲਾਇਆ ਇਹ ਜਿਹੜੀ ਟੋਟਲ ਮਹਿਮ ਚੱਲੀ ਹੈ ਇਲੈਕਸ਼ਨ ਦੀ ਇਹ ਕਾਂਗਰਸ ਵਰਕਰ আর ਪਬਲਿਕ ਵੱਲੋਂ ਚਲਾਈ ਗਈ আর ਸਾਡੇ ਲੀਡਰਾਂ ਵੱਲੋਂ ਚਲਾਈ ਗਈ ਮੈਨੂੰ ਤਾਂ ਇਹ ਜਿੱਥੇ ਕਹਿੰਦੇ ਸੀ ਮੈਂ ਉੱਥੇ ਚਲੇ ਜਾਂਦਾ ਸੀ ਅਰੇ ਸੀ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਇਹ ਲੜੀ ਜਦ ਕਿ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਪੈਸੇ ਵੀ ਵੰਡੇ ਬਹੁਤ ਨਸ਼ਾ ਸ਼ਰਾਬ ਵੀ ਵੰਡੀ ਤੇ ਹਰ ਤਰ੍ਹਾਂ ਦੀ ਰੋਂਡੀ ਵੀ ਕੀਤੀ ਉਹਨਾਂ ਨੇ ਮੇਰੇ ਮੇਰੀ ਆਵਾਜ਼ ਬਣ ਕੇ ਇੱਕ ਵੀਡੀਓ ਤਿਆਰ ਕੀਤੀ ਕਿ ਆਮ ਆਦਮੀ ਨੂੰ ਬੁਟਿਆ ਪਾਦ ਫਿਰ ਇੱਕ ਰਾਹੁਲ ਗਾਂਧੀ ਜੀ ਦੀ ਆਵਾਜ਼ ਬਣ ਕੇ ਵੀਡੀਓ ਕੀਤੀ ਕਿ ਆਮ ਆਦਮੀ ਵੋਟਾਂ ਪਾ ਦੋ ਇੱਕ ਬੀਜੇਪੀ ਨੇ ਡੇਰਾ ਬੱਲਾ ਦੇ ਨਾਮ ਤੇ ਇੱਕ ਫੇਸਬੁਕ ਤੇ ਪਾਤਾ ਸਰਟੀਫਿਕੇਟ ਫੇਕ ਬਣਾ ਕੇ ਕੇ ਜੀ ਡੇਰਾ ਬੱਲਾ ਦੀ ਉਹਨਾਂ ਨੂੰ ਅਮੈਤ ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਰੋਂਡੀਆਂ ਬਹੁਤ ਗਲਤ ਹਰਕਤਾਂ ਗਲਤ ਦੂਸ਼ਣਬਾਜੀ ਝੂਠੇ ਝੂਠਾ ਪ੍ਰਚਾਰ ਕੂੜ ਪ੍ਰਚਾਰ ਅਰ ਲੈਕਚਰ ਪਵਾਰ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ ਲੇਕਿਨ ਐਸੀ ਉਹਨਾਂ ਸਾਰੇ ਪ੍ਰਚਾਰ ਨੂੰ ਸਾਰੀਆਂ ਗਲਤੀਆਂ ਨੂੰ ਸਾਰੀਆਂ ਰੋਡੀਆਂ ਨੂੰ ਪਿੱਛੇ ਛੱਡ ਕੇ ਮਾਫੀ ਦੇ ਕੇ ਐਸੀ ਅੱਗੇ ਵਧਣਾ ਚਾਹੁੰਦੇ ਆ ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ ਮੈਂ ਸਭ ਤੋਂ ਪਹਿਲਾ ਵਾਦਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਇੱਥੇ ਘਰ ਲੈ ਕੇ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਮੇਰੇ ਖਿਲਾਫ ਇੱਕੋ ਗੱਲ ਬੋਲਦੇ ਸੀ ਕਿ ਇਹਨੇ ਚਲੇ ਜਾਣਾ ਇਹਨੇ ਭੱਜ ਜਾਣਾ ਇਹਨੇ ਦੂਸਰੇ ਦਿਨ ਚਲੇ ਜਾਣਾ ਉਹ ਚੌਥੇ ਦਿਨ ਚਲੇ ਜਾਣਾ ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਔਰ ਚਾਹੇ ਆਪੋਜੀਸ਼ਨ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਬਣੇ ਅਸੀਂ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਆਂ ਔਰ ਮਿਹਨਤ ਕਰਕੇ ਅਸੀਂ ਜਿੰਨੇ ਮੇਰੇ ਵੀਰ ਮੇਰੇ ਆਲੇ ਦਾਲੇ ਬੈਠੇ ਲੀਡਰ ਸਾਹਿਬਾਨ ਮੈਂ ਇਹਨਾਂ ਦੇ ਨਾਲ ਰੜ ਕੇ ਕੰਮ ਕਰਨਾ ਇਹਨਾਂ ਨੂੰ ਫੈਸਿਲੀਟੇਟ ਕਰਨਾ ਹੈ ਤੇ ਜਲੰਧਰ ਦੀ ਜੋ ਅਸੀਂ ਵਾਦੇ ਕੀਤੇ ਆ ਉਹ ਵੱਡੀ ਤਰੱਕੀ ਅਸੀਂ ਕਰਾਉਣੀ ਆ ਸਰ ਨਸ਼ੇ ਦੇ ਮੁੱਦੇ ਦੀ ਗੱਲ ਕੀਤੀ ਹੈ ਲੋਕਾਂ ਨੇ ਇਸ ਨੂੰ ਲੈ ਕੇ ਵੋਟ ਪਾਈ ਹੈ ਤੁਹਾਨੂੰ ਕੀ ਲੱਗ ਰਿਹਾ ਕਿ ਤੁਸੀਂ ਹੁਣ ਆਰਮਲੇ ਸਮੇਂ ਤੋਂ ਵਾਦੇ ਪੂਰੇ ਕਰੋਗੇ ਕੀ ਐਕਸ਼ਨ ਲਵੋਗੇ ਮੈਂ ਜੋ ਵਾਦਾ ਕੀਤਾ ਜੋ ਮੈਂ ਗੱਲਾਂ ਕਹੀਆਂ ਮੈਂ ਉਹਨਾਂ ਸਾਰੀਆਂ ਪਰ ਸਟੈਂਡ ਕਰਦਾ ਐਸੀ ਨਸ਼ੇ ਦੇ ਖਿਲਾਫ ਵੀ ਲੜਾਈ ਲੜਾਂਗੇ ਐਸੀ ਮਾਫੀਆ ਦੇ ਖਿਲਾਫ ਵੀ ਲੜਾਈ ਲੜਾਂਗੇ ਐਸੀ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦਿਨੋਂ ਅੱਗੇ ਵਧਾਵਾਂਗੇ ਇੰਡਸਟਰੀ ਤੇ ਕੰਮ ਕਰਾਂਗੇ ਹਰ ਤਰੀਕੇ ਦਾ ਜੋ ਮੈਂ ਵਾਅਦਾ ਕੀਤਾ ਉਹ ਪੂਰੇ ਕਰਾਂਗੇ ਜਨੀ ਸਾਹਿਬ ਪੰਜਾਬ ਦੇ ਨਤੀਜਿਆਂ ਨੂੰ ਕਿਵੇਂ ਦੇਖ ਰਹੇ ਹੋ ਇਹ ਜਿਹੜਾ ਮੇਰਾ ਇੱਥੇ ਮੈਨੂੰ ਫਤਵਾ ਮਿਲਿਆ ਉਹਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦਾ ਬਹੁਤ بڑا ਯੋਗਦਾਨ ਹੈ ਸਾਡੇ ਲੀਡਰਾਂ ਦਾ ਯੋਗਦਾਨ ਹੈ ਉੱਥੇ ਕਾਂਗਰਸ ਪਾਰਟੀ ਦੀ ਜਿਹੜੀ 111 ਦਿਨ ਸਰਕਾਰ ਰਹੀ ਹੈ ਉਸ ਨੂੰ ਲੋਕਾਂ ਨੇ ਫਤਵਾ ਦਿੱਤਾ ਉਸ ਨੂੰ ਲੋਕਾਂ ਨੇ ਰਿਕੋਗਨਾਈਜ਼ ਕੀਤਾ ਉਸ ਨੂੰ ਦੁਬਾਰੇ ਲੋਕਾਂ ਨੇ ਯਾਦ ਕਰਕੇ ਅੱਜ ਦੀ ਸਰਕਾਰ ਨੂੰ ਨਕਾਰਿਆ ਕਿ ਮੌਜੂਦਾ ਸਰਕਾਰ ਇੱਥੇ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ ਉਸ ਨੂੰ ਪੂਰੀ ਤਰ੍ਹਾਂ ਫੇਲ ਮੰਨਿਆ ਗਿਆ ਤੇ ਲੋਕਾਂ ਨੇ ਉਹਨੂੰ ਪਿੱਛੇ ਕਰ ਦਿੱਤਾ ਇਹ ਨਕਾਰ ਦਿੱਤਾ ਸਰ 130 ਦਾ ਨਾਰਾ ਦੇ ਦੱਸੇ ਸਰ ਫਿਰ 130 ਦਾ ਬਣ ਜਾਊਂਗੇ ਉਥੇ ਕਿਉਂਕਿ ਆਪੋਜੀਸ਼ਨ ਬਣ ਕੇ ਹੀ ਚੁਤੀ ਜਾਊਂਗੀ ਇਹ ਲੱਗ ਰਿਹਾ ਹੈ ਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੁੰਦਾ ਕੋਈ ਸੁਭਾਈ ਹੋਏ ਇਦਾਂ ਨਹੀਂ ਹੁੰਦਾ ਮੈਂ ਕਈ ਵਾਰ ਆਪੋਜੀਸ਼ਨ 'ਚ ਰਹਿ ਚੁੱਕਿਆ ਕਈ ਵਾਰ ਪਾਰਟੀ ਪਾਰਟੀ ਦੇ ਵਿੱਚ ਵੀ ਰਹਿ ਚੁੱਕਿਆ ਮੁੱਖ ਮੰਤਰੀ ਵੀ ਬਣਿਆ ਸਰਕਾਰ ਦੇ ਵਿੱਚ ਵੀ ਰਹਿ ਚੁੱਕਿਆ ਆਪੋਜੀਸ਼ਨ ਚ ਰਹਿ ਕੇ ਵੀ ਬੰਦੇ ਬਹੁਤ ਕੰਮ ਕਰਾ ਸਕਦਾ ਹੈ ਸਰਕਾਰ ਵਿੱਚ ਰਹਿ ਕੇ ਵੀ ਬਹੁਤ ਕਰਾ ਸਕਦਾ ਜਿਵੇਂ ਦਾ ਮਾਹੌਲ ਮਿਲੇਗਾ ਮਨੂੰ ਮੈਂ ਉਹੋ ਜਿਹਾ ਹੀ ਪਰਫਾਰਮ ਕਰਾਂਗਾ ਔਰ ਵਧੀਆ ਕਰਾਂਗਾ ਤੇਰਾ 13 0 ਤੋਂ ਕੀਤਾ ਜਾ ਰਿਹਾ ਸੀਗਾ ਪਰ ਹਾਲੇ ਤੱਕ ਆਮ ਆਦਮੀ ਪਾਣੀ ਜਿਹੇ ਨਹੀਂ ਦਿਖਾਈ ਜਾਂਦੇ ਇਹ ਸੇਲ ਸਿੱਟਾ ਤੇ ਦਿਖਾਈ ਜਾਂਦੀ ਹੈ ਜਿੱਤ ਉਸ ਪੋਲੀ ਸੀਟ ਹੋਈ ਹੈ ਔਰ ਕਾਂਗਰਸ ਨੂੰ ਸੱਤ ਤੱਕ ਦੇ ਕਲੀਨ ਜਿਹੜੀਆਂ ਪੰਜਾਬ ਦੇ ਵਿੱਚ ਸੀਟਾਂ ਦਿੱਖਦੀਆਂ ਹਨ ਦੇਖੋ ਇੱਥੇ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ ਬੀਜੇਪੀ ਔਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਦੇ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹਾਂ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇਣ ਇਸ ਤੋਂ ਪਹਿਲਾਂ ਕਿ ਐਮਐਲਏ ਉਹਨਾਂ ਦੇ ਹੀ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮਐਲਏ ਉਹਨਾਂ ਦੇ ਭੱਜ ਜਾਣ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ ਜਿਹੜਾ ਸਰਕਾਰ ਚਲਾ ਸਕੇ ਜਿਹੜਾ ਸਟੇਜ ਪਰ ਹੀ ਨਾ ਰਹੇ ਸਰਕਾਰ ਨੂੰ ਵੀ ਚਲਾਵੇ ਸਟੇਟ ਪਰ ਵੀ ਰਹੇ ਐਸਾ ਬੰਦਾ ਕੋਈ ਹੋਰ ਆਮ ਆਦਮੀ ਪਾਰਟੀ ਨੂੰ ਕਿ ਕਰ ਦੇਣਾ ਚਾਹੀਦਾ ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਭੱਜ ਕੇ ਵੱਖਰਾ ਗੁਰੂਕ ਬਣਾ ਕੇ ਜਾਂ ਕਿਸੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਉਤਾਰ ਦੇਣ ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ ਆਮ ਆਦੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ ਜਿਸਾਬਨ ਚੋਣਾਂ ਤੋਂ ਅਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੂਗੇ ਚੋਣਾਂ 'ਚ ਉਦੋਂ ਸਰਕਾਰ ਜਿਹੜੀ ਗਿਰ ਜਾਏਗੀ ਮੈਂ ਕਹੇ ਹੁਣ ਹੋ ਗਿਆ ਮੈਂ ਕਹਿ ਰਿਹਾ ਹਾਂ ਵੀ ਹੁਣ ਉਹੀ ਕਰਦੇ ਆ ਪਹਿਲਾਂ ਚੋਣਾਂ ਤੋਂ ਪਹਿਨਾ ਕਾਫੀ ਜ਼ਿਆਦਾ ਫੇਰ ਬਦਲ ਦੇਖਣ ਨੂੰ ਮਿਲਿਆ ਪਾਰਟੀਆਂ ਲੋਕਾਂ ਨੇ ਥੋੜੇ ਦੇ ਘਰ ਸਦਕਾਇਆ ਦੇਖੋ ਲੀਡਰਸ਼ਿਪ ਰਾਜਨੀਤੀ ਭਰੋਸੇਯੋਗਤਾ ਦੀ ਹੈ ਜਿਹੜੇ ਲੋਕ ਭਰੋਸਾ ਤੋੜ ਦਿੰਦੇ ਆ ਉਹਨਾਂ ਨੂੰ ਨਕਾਰਾ ਨਕਾਰ ਦਿੱਤਾ ਜਾਂਦਾ ਹੈ ਇਸੇ ਤਰ੍ਹਾਂ ਇੱਥੇ ਵੀ ਲੀਡਰਾਂ ਨੂੰ ਨਕਾਰਿਆ ਗਿਆ ਔਰ ਪੂਰੀ ਤਰ੍ਹਾਂ ਨਕਾਰਿਆ ਗਿਆ ਜਾਨੀ ਸਾਹਿਬ ਫਰੀਦਕੋਟ ਤੇ ਸੈਲੀਬ੍ਰਿਟੀ ਪੰਜਾਬ ਦਾ ਖਾਤਾ ਨਹੀਂ ਸੀ ਕੀ ਕੋਰਟ ਦੇ ਵਿੱਚ ਜੀ ਇਹ ਵੀ ਦਾ ਪੰਜਾਬ ਤੇ ਖਾਤਾ ਤਾਂ ਨਹੀਂ ਬੁਲਿਆ ਸੀ ਉਹ ਖੁੱਲਣਾ ਹੀ ਨਹੀਂ ਸੀ ਕੋਈ ਨਵੀਂ ਗੱਲ ਬੋਲੋ ਜਾਨੀ ਸਾਹਿਬ ਫਰੀਦਕੋਟ ਤੇ ਸੈਲੀਬ੍ਰਿਟੀ ਸੀਟ ਬਣੀ ਹੋਈ ਸੀ ਉੱਥੇ ਆਜ਼ਾਦ ਉਮੀਦਵਾਰ ਦੀ ਜਿੱਤ ਨੂੰ ਕਿਵੇਂ ਦੇਖਦੇ ਹੋ ਲੋਕ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਤੰਗ ਹੈ ਜਿੱਥੇ ਅਸੀਂ ਸਹੀ ਉਮੀਦਵਾਰ ਨਹੀਂ ਦੇ ਸਕੇ ਉੱਥੇ ਔਰ ਆਮ ਆਦਮੀ ਪਾਰਟੀ ਨੂੰ ਹਰਵਣਾਈ ਸੀ ਉਰਾਨੇ ਉੱਤੀ ਜੇ ਉਮੀਦਵਾਰਾਂ ਪਾ ਚਲੇਗੇ ਸਰ ਸਾਹਿਬ ਨੂੰ ਅੰਮਿਤਪਾਲ ਜਿੱਤ ਗਿਆ ਕੀ ਲੱਗਦਾ ਹੈ ਕਿ ਐਨੇ ਸੇ ਤੈ ਤਾਂ ਮੈਂ ਜਿਆਦਾ ਨਹੀਂ ਨਹੀਂ ਇਹ ਤਾਂ ਲੋਕਾਂ ਦੇ ਫਤਵੇਂ ਨੂੰ ਤੁਸੀਂ ਜਵਾਬ ਨਹੀਂ ਦੇ ਸਕਦੇ ਜਿਹਨੂੰ ਲੋਕਾਂ ਨੇ ਜਿਤਾਇਆ ਉਹੀ ਜਿਹੜਾ ਜਿੱਤ ਗਿਆ ਉਹੀ ਸਕੰਦਰ ਹੈ ਠੀਕ ਹੈ ਜੀ ਮਿਹਰਬਾਨੀ ਧੰਨਵਾਦ ਤੁਹਾਡਾ ਸਰ ਇੱਕ ਮਿੰਟ ਕੇ ਹੁਣ ਅਸੀਂ ਦੇਵੀ ਤਲਾਬ ਮੰਦਿਰ ਦੇ ਮੱਤੇ ਦੇਖਣਾ ਹੈ ਐਸੀ ਸ਼ਾਂਤੀਪੂਰਵਕ ਮਾਈਕ ਆ ਰਹੇ ਆ ਬਹੁਤ ਹੀ ਸਾਦੇ ਤਰੀਕੇ ਦੇ ਨਾਲ ਕੋਈ ਐਸੀ ਜਲੂਸ ਨਹੀਂ ਕੱਢਣਾ ਕੋਈ ਬੜਾ ਐਸੀ ਜਸ਼ਨ ਨਹੀਂ ਬਣਾਣਾ ਮਾਈਕ ਉੱਪਰ ਮਾਈਕ ਉੱਪਰ ਕਰ ਲੈ ਮਾਈਕ ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਿਕ ਜਿੱਤ ਹੋਈ ਹੈ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਐਸੀ ਵੱਡੀ ਜਿੱਤ ਹੈ ਜਿਹਦੇ ਵਿੱਚ ਲਗਭਗ ਪੌਣੇ 2 ਲੱਖ ਵੋਟਰ ਦੇ ਨਾਲ ਅਸੀਂ ਜਿੱਤੇ ਹਾਂ ਬਹੁਤ ਵੱਡਾ ਫਤਵਾ ਲੋਕਾਂ ਨੇ ਦਿੱਤਾ ਜਿੱਥੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਹੈ ਉਥੇ ਜਲੰਧਰ ਦੀਆਂ ਅੱਜ ਤੱਕ ਜਿੰਨੀਆਂ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ ਉਹਨਾਂ ਦੀ ਵੀ ਸਭ ਤੋਂ ਵੱਡੀ ਲੀਡ ਹੈ ਤਾਂ ਐਸੀ ਐਸ ਨੂੰ ਨੀਵੇਂ ਹੋ ਕੇ ਝੁੱਕ ਕੇ ਲੋਕਾਂ ਦਾ ਸਤਿਕਾਰ ਕਰਦੇ ਹੋਏ ਜਿਵੇਂ ਕਹਿੰਦੇ ਵੀ ਜਿਹੜੀ 베ਰੀ ਨੂੰ ਫੇਰ ਲੱਗਦੇ ਉਹ ਝੁਕ ਜਾਂਦੀ ਹੈ ਐਸੀ ਝੁੱਕ ਕੇ ਕੋਈ ਜਸ਼ਨ ਨਹੀਂ ਮਨਾਣਾ ਐਸੀ ਸਿੰਪਲੀ ਜਾ ਕੇ ਦੇਵੀ ਤੂਲਾ ਮੰਦਿਰ ਗੁਰਦੁਆਰਾ ਸਾਹਿਬ ਗੁਰੂ ਤਾਮ ਗੁਰ ਰਵਿਦਾਸ ਤਾਮ ਚਰਚ ਚਰਚ ਵਿੱਚ ਜਾਣਾ ਹੈ ਭਗਵਾਨ ਬਾਲਮੀਕ ਜੀ ਦੇ ਮੰਦਰ ਜਾਣਾ ਹੈ ਤੇ ਮੁਸਲਿਮ ਮਸਜਿਦ ਵਿੱਚ ਜਾਣਾ ਹੈ ਸੋ ਐਸੀ ਵੱਖ-ਵੱਖ ਧਰਮਾਂ ਨੇ ਸਾਨੂੰ ਸਾਰਿਆਂ ਨੇ ਸਤਿਕਾਰ ਪਿਆਰ ਦਿੱਤਾ ਹੈ ਵੱਖ-ਵੱਖ ਵਰਗਾਂ ਵਰਗਾਂ ਨੇ ਮੈਨੂੰ ਬਰਾਬਰ ਦੀ ਵੋਟ ਪਾਈ ਹੈ ਮੈਨੂੰ ਸਭ ਨੇ ਆਪਣਾ ਸਾਝਾ ਸਮਝ ਕੇ ਬਹੁਤ बड़ा ਫਤਵਾ ਦਿੱਤਾ ਮੈਂ ਸਾਰਿਆਂ ਦਾ ਸਾਰਿਆਂ ਦੇ ਵਿੱਚ ਰਹਿਣਾ ਸਾਰਿਆਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ ਸੋ ਐਸੀ ਸਤਿਕਾਰਪੂਰਵਕ ਲੋਕਾਂ ਦਾ ਸਿਰ ਨਵਾ ਕੇ ਸਤਿਕਾਰ ਕਰਦੇ ਹੋਏ ਗੁਰਦੁਆਰਾ ਸਾਹਿਬ ਮੰਦਰ ਤੇ ਹੋਰ ساری ਜਗਾ ਜਾਵਾਂਗੇ ਲੇਕਿਨ ਕਿਸੇ ਤਰ੍ਹਾਂ ਦਾ ਕੋਈ ਬਹੁਤ بڑا ਜਸ਼ਨ ਜਾਂ ਕੁਛ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਹੈ ਐਸੀ ਸਿੰਪਲੀ ਮੱਥਾ ਟੇਕਣ ਜਾਵਾਂਗੇ ਸਿਰ ਫਲੋਰਲ ਕੋ ਜਿਹੜੇ ਤੁਹਾਡੀ ਪਾਰਟੀ ਦੇ ਵਿਧਾਇਕ ਜੀ ਉਹਨਾਂ ਨੇ ਜਿਹੜਾ ਇਜ਼ਾਫਤ ਕੀਤਾ ਉਹਨਾਂ ਨੂੰ ਕੀ ਮੈਸੇਜ ਲੈ ਚਾਹੁੰਦੇ ਉਹ ਸਾਡੀ ਪਾਰਟੀ ਦਾ ਵਿਧਾਇਕ ਨਹੀਂ ਹੈ ਛੱਟ ਛੁੱਟ ਗਿਆ ਹੈ ਲੋਕਾਂ ਨੇ ਦੇ ਦਿੱਤਾ ਮੈਸੇਜ ਲੋਕਾਂ ਨੇ ਉਹਨੂੰ ਮੈਸੇਜ ਦਿੱਤਾ ਹੈ ਕਿ ਤੂੰ ਬਹੁਤ ਗਲਤ ਹੈ ਤੈਂ ਆਪਣੇ ਪਰਿਵਾਰ ਦੀ ਲੇਗੇਸੀ ਨੂੰ ਖਤਮ ਕੀਤਾ ਹੈ ਇਹ ਉਹਨਾਂ ਦਾ ਲਗਭਗ ਜਿਹੜਾ ਇੱਕ ਵਾਰ ਐਮਐਲਏ ਬਣ ਲੇ ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੋਲੀਟੀਕਲ ਕੈਰੀਅਰ ਉਹਨੇ ਆਪਣੇ ਆਪ ਖਤਮ ਕੀਤਾ ਕਿਸੇ ਨੇ ਨਹੀਂ ਕੀਤਾ ਬਿਲਕੁਲ ਜੀ ਸਰ ਹਾਰ ਗਏ ਸਰ ਯਾਰ ਮੇਰੇ ਚਾਚੇ ਦਾ ਮੁੰਡਾ ਹੈ ਯਾਰ